ਹੁਣ ਅਸੀਂ ਇਤਿਹਾਸ ਦੇ ਉਹ ਦੌਰ 'ਚ ਦਾਖਲ ਹੋ ਚੁੱਕੇ ਹਾਂ ਜਾਂ ਹੋਣ ਜਾ ਰਹੇ ਹਾਂ ਜਦੋਂ ਬਹੁਤ ਵੱਡੀਆਂ ਤਬਦੀਲੀਆਂ ਸੰਸਾਰ ਪੱਧਰ ਤੇ ਵਾਪਰਨੀਆਂ। ਕਈ ਵਾਰ ਸਦੀਆਂ ਨਿਕਲ ਜਾਂਦੀਆਂ, ਦੁਨੀਆ ਦੇ ਵਿੱਚ ਕੋਈ ਵੱਡੀ ਤਬਦੀਲੀ ਨਹੀਂ ਆਉਂਦੀ। ਇੱਕ ਵਾਰ ਵਾਹੇ ਗਏ ਰਾਜਸੀ ਨਕਸ਼ੇ ਉਹੀ ਚੱਲੀ ਜਾਂਦੇ ਨੇ, ਪਰ ਫਿਰ ਕੋਈ ਦੌਰ ਆਉਂਦਾ ਇਤਿਹਾਸ ਦਾ ਜਦੋਂ ਉਹ ਜਿਹੜੇ ਨਕਸ਼ਿਆਂ ਦੀਆਂ ਲਕੀਰਾਂ ਉਹ ਦੁਬਾਰਾ ਵਾਹੀਆਂ ਜਾਂਦੀਆਂ। ਦੁਸ਼ਮਣ ਆਪਦੇ ਹਮਲੇ ਦੇ ਢੰਗ ਬਦਲਦਾ ਰਹਿੰਦਾ। ਇਹ ਕਈ ਮੌਕੇ ਹੁੰਦੇ ਨੇ ਜਦੋਂ ਉਹ ਸਾਨੂੰ ਜਿਸਮਾਨੀ ਤੌਰ ਤੇ ਕਤਲ ਕਰਦਾ, ਪਰ ਕੁਝ ਮੌਕੇ ਹੁੰਦੇ ਨੇ ਜਦੋਂ ਉਹ ਸਾਨੂੰ ਮਾਨਸਿਕ ਤੌਰ ਤੇ ਮਾਰਨ ਦੇ ਸਾਧਨ ਤਿਆਰ ਕਰਦਾ। ਜਿਹੜੀ ਗੱਲ ਤੇ ਕੌਮ ਨੂੰ ਬਹੁਤ ਮਾਣ ਕਰਨਾ ਚਾਹੀਦਾ, ਉਹਦਾ ਇੱਕ ਵਰਤਾਂਤ ਰਚ ਕੇ ਲੋਕਾਂ ਦੇ ਮਨਾਂ 'ਚ ਇਹ ਵਿਚਾਰ ਭਰ ਦਿੱਤੇ ਜਾਂਦੇ ਨੇ ਕਿ ਉਹ ਸਾਥੋਂ ਬਹੁਤ ਗਲਤੀ ਹੋ ਗਈ। ਉਹ ਤੇ ਫਿਰ ਮਾਣ ਕੀ ਕਰਨਾ, ਉਹ ਫਿਰ ਜਿਹੜੇ ਜੁਝਾਰੂ ਹੁੰਦੇ ਜਿਨ੍ਹਾਂ ਨੇ ਉਹ ਇਤਿਹਾਸ ਰਚਿਆ ਸ਼ਾਨਦਾਰ, ਉਹ ਲੋਕਾਂ ਦੀਆਂ ਨਜ਼ਰਾਂ 'ਚ ਦੋਸ਼ੀ ਬਣਾ ਦਿੱਤੇ ਜਾਂਦੇ ਨੇ। ਸਾਡੇ ਹੀ ਬੰਦੇ, ਸਾਡੇ ਹੀ ਆਗੂ, ਸਾਡੇ ਹੀ ਵਿਦਵਾਨ, ਸਾਡੇ ਹੀ ਬੁਲਾਰੇ ਵਾਰ-ਵਾਰ ਇਹ ਕਹਿ ਰਹੇ ਨੇ ਕਿ ਉਸ ਮੌਕੇ ਸਾਥੋਂ ਗਲਤੀ ਹੋ ਗਈ, ਜੇ ਕਿਤੇ ਅਸੀਂ ਉਸ ਮੌਕੇ ਗਲਤੀ ਨਾ ਕਰਦੇ ਤਾਂ ਅੱਜ ਅਸੀਂ ਪਤਾ ਨਹੀਂ ਕੀ ਕੁਛ ਹਾਸਲ ਕਰੀ ਬੈਠੇ ਹੁੰਦੇ। ਪਰ ਇਹ ਤੁਸੀਂ ਮਤ ਭੁੱਲੋ ਕਿ ਕਿਸੇ ਨੇ ਬੇਰਾਂ ਵੱਟੇ ਨਹੀਂ ਸੀ ਪੁੱਛਣਾ। ਪਤਾ ਨਹੀਂ ਕਿਵੇਂ ਬੰਦੇ ਕਹਿ ਦਿੰਦੇ ਨੇ। ਤੁਸੀਂ ਉਹ ਦਿਨ ਯਾਦ ਕਰੋ ਜਦੋਂ ਮਤਲਬ ਐਡੀ ਦੁਨੀਆ ਦੀ ਕਹਿੰਦੀ ਕਹਾਉਂਦੀ ਹਕੂਮਤ ਦੀ ਭੂਤਨੀ ਪਵਾ ਕੇ ਰੱਖ ਦਿੱਤੀ ਸੀ, ਉਹ ਵੀ Punjab ਦੇ ਮੈਦਾਨ ਦੇ ਵਿੱਚ ਜਿੱਥੇ ਕੋਈ ਲੁਕਣ ਨੂੰ ਜਗ੍ਹਾ ਨਹੀਂ, ਕਿਤੇ ਕੋਈ ਪਹਾੜ ਨਹੀਂ, ਕਿਤੇ ਕੋਈ ਜੰਗਲ ਨਹੀਂ, ਕਿਵੇਂ ਨੰਗੇ ਧੜ ਹਜ਼ਾਰਾਂ ਦੀ ਗਿਣਤੀ 'ਚ ਸੂਰਮੇ ਜੂਝੇ। ਜੰਗ ਨਿਰੇ ਨਾਅਰਿਆਂ ਨਾਲ ਨਹੀਂ ਜਿੱਤੀ ਜਾਂਦੀ, ਜੰਗ ਕਿਸੇ ਨਾ ਕਿਸੇ ਰਣਨੀਤੀ ਬਣਾ ਕੇ ਜਿੱਤੀ ਜਾਂਦੀ ਹੈ ਤੇ ਹਰ ਮੋਰਚੇ ਤੇ ਦੁਸ਼ਮਣ ਨਾਲ ਟੱਕਰ ਲੈਣੀ ਪੈਂਦੀ ਹੈ, ਕਿਤੇ ਵੀ ਅਵੇਸਲੇ ਹੋਣ ਦੀ ਲੋੜ ਨਹੀਂ ਤੇ ਉਹਦੀ ਜ਼ਮੀਨ ਵਰਤਾਂਤ ਨੇ ਤਿਆਰ ਕਰਨੀ ਹੁੰਦੀ ਹੈ। ਗੁਰੂ ਨਿਵਾਜੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਕਾਰਟਰੇਟ ਦੀ Sikh ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀ ਯਾਦ ਦੇ ਵਿੱਚ ਨਗਰ ਕੀਰਤਨ ਸਜਾਉਣ ਵਾਸਤੇ ਤਹਿ ਦਿਲੋਂ ਵਧਾਈ ਦਿੰਦਾ, ਕਿਉਂਕਿ ਇਹ ਜਿਹੜਾ ਦਿਹਾੜਾ ਹੈ ਖਾਲਸਾ ਸਾਜਨਾ, ਉਹ ਸਾਨੂੰ ਪਤਾ ਕਿ ਜਿੱਥੇ ਖਾਲਸਾ ਸਾਜਨਾ ਸਾਜਿਆ ਗਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉੱਥੇ ਤਾਂ ਹਰ ਸਾਲ ਇੱਕ ਬੜੇ ਸ਼ਾਨੋ ਸ਼ੌਕਤ ਨਾਲ ਉਹ ਦਿਹਾੜਾ ਮਨਾਇਆ ਜਾਂਦਾ ਹੈ। ਪਰ ਇੰਨੀਆਂ ਦੂਰ ਦੁਰਾਡੀਆਂ ਧਰਤੀਆਂ ਤੇ ਜਦੋਂ ਮੈਂ ਦੇਖਿਆ ਕਿ Sikh ਸੰਗਤ ਕਿੰਨੀ ਵੱਡੀ ਗਿਣਤੀ 'ਚ ਕਿੰਨੇ ਜੋਸ਼ ਉਤਸ਼ਾਹ ਨਾਲ ਉਸ ਦਿਹਾੜੇ ਨੂੰ ਮਨਾਉਣ ਤੇ ਪਹੁੰਚੀ ਹੋਈ ਹੈ, ਤਾਂ ਇਹ ਲੱਗਦਾ ਕਿਤੇ ਕਈ ਵਾਰ ਇਹ ਪ੍ਰਭਾਵ ਬਣਦਾ ਕਿ ਕਿਸੇ Punjab ਦੇ ਕਿਸੇ ਸ਼ਹਿਰ ਜਾਂ ਇਲਾਕੇ ਦੇ ਵਿੱਚ ਅਸੀਂ ਬੈਠੇ ਉਹ ਦਿਨ ਮਨਾ ਰਹੇ ਹੋਈਏ।
ਪਰ ਇਸ ਪੜਾਅ ਤੱਕ ਪਹੁੰਚਣ ਲਈ ਸਿੱਖਾਂ ਨੂੰ ਬਹੁਤ ਸਾਰੀਆਂ ਦੁਸ਼ਵਾਰੀਆਂ ਦੇ ਵਿੱਚੋਂ ਲੰਘਣਾ ਪਿਆ। ਇਹਨਾਂ ਧਰਤੀਆਂ ਦੇ ਉੱਤੇ ਵੀ ਜਦੋਂ ਪਹਿਲੀ ਵਾਰ Sikh ਆਏ ਸੀ, ਜਦੋਂ ਪਹਿਲੇ ਦਿਨ ਸੀ ਉੱਨੀਵੀਂ ਸਦੀ ਦੇ ਅਖੀਰ ਦੇ ਵਿੱਚ, ਉਹ ਤੁਸੀਂ ਜੇ ਕਹਾਣੀਆਂ ਪੜ੍ਹੋ, ਉਹਨਾਂ ਨੂੰ ਕਿਸ ਕਿਸਮ ਦੇ ਵਿਤਕਰੇ ਤੇ ਕਿਸ ਕਿਸਮ ਦੀਆਂ ਰੋਕਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਹਦੇ ਵਿੱਚੋਂ ਫਿਰ ਉਹ ਜਲਾਲਤ ਤੋਂ ਅੱਕ ਕੇ ਗਦਰ ਪਾਰਟੀ ਇੱਥੇ ਬਣਾਈ ਤੇ ਉਹਨਾਂ ਨੇ ਫਿਰ ਜਾ ਕੇ ਆਜ਼ਾਦੀ ਵਾਸਤੇ ਜਾ ਕੇ ਲੜਾਈ ਲੜੀ ਤੇ ਉੱਥੇ ਕਿੰਨੀਆਂ ਸ਼ਹੀਦੀਆਂ ਦਿੱਤੀਆਂ। ਸੋ ਮੇਰਾ ਕਹਿਣ ਤੋਂ ਇਹ ਭਾਵ ਹੈ ਕਿ ਇੱਕ ਲੰਮਾ ਇਤਿਹਾਸ ਪਿਆ ਯੁੱਧ ਸੰਘਰਸ਼ ਦਾ ਤੇ ਕੁਰਬਾਨੀਆਂ ਦਾ। ਅੱਜ ਜੇ ਤੁਸੀਂ ਇਸ ਦੇ ਸਮਰੱਥ ਹੋਏ ਹੋ ਕਿ ਇੱਥੇ ਬਿਲਕੁਲ ਨਿਰਭੈ ਹੋ ਕੇ ਇਹ ਦਿਨ ਮਨਾ ਸਕਦੇ ਹੋ ਤੇ ਇੱਥੇ ਖਾਲਸਾਈ ਜਿਹੜਾ ਹੈਗਾ ਨਿਸ਼ਾਨ ਝੁਲਾ ਸਕਦੇ ਹੋ, ਤਾਂ ਉਹਦੇ ਪਿੱਛੇ ਜੋ ਇੱਕ ਬਹੁਤ ਵੱਡੀ ਘਾਲਣਾ ਤੇ ਕੁਰਬਾਨੀਆਂ ਪਈਆਂ ਕੌਮ ਦੀਆਂ, ਉਹ ਹਮੇਸ਼ਾ ਚੇਤੇ ਦੇ ਵਿੱਚ ਰੱਖਣੀਆਂ ਚਾਹੀਦੀਆਂ। ਦੂਜੀ ਗੱਲ, ਇਤਿਹਾਸ ਦਾ ਹਰ ਜਿਹੜਾ ਦੌਰ ਹੁੰਦਾ ਹੈ, ਹਰ ਦੌਰ ਦੀ ਕੋਈ ਨਾ ਕੋਈ ਵਿਸ਼ੇਸ਼ਤਾ ਹੁੰਦੀ ਹੈ। ਇਤਿਹਾਸ ਕਦੇ ਵੀ ਇੱਕ ਤੋਰ ਨਹੀਂ ਚੱਲਦਾ, ਉਹਦੇ ਵਿੱਚ ਬੜੇ ਮੋੜ ਘੋੜ ਤੇ ਉਤਰਾਅ ਚੜ੍ਹਾਅ ਆਉਂਦੇ ਆ। ਜਿਵੇਂ ਦਰਿਆ ਹੁੰਦਾ, ਇੱਕ ਵੱਡਾ ਦਰਿਆ ਹੈ, ਉਹ ਕਈ ਥਾਵਾਂ ਤੇ ਤੁਹਾਨੂੰ ਲੱਗੂ ਬੜਾ ਸ਼ਾਂਤ ਵਗ ਰਿਹਾ ਤੇ ਕਈ ਥਾਵਾਂ ਤੇ ਇਹ ਹੋਊ ਕਿ ਬੜਾ ਤਰਥੱਲ ਪੈ ਰਿਹਾ। ਇਸੇ ਤਰ੍ਹਾਂ ਇਤਿਹਾਸ ਦੀ ਤੋਰ ਵੀ ਇਸ ਤਰ੍ਹਾਂ ਦੀ ਹੁੰਦੀ ਹੈ। ਸੋ ਮੈਂ ਇੱਥੇ ਬਹੁਤਾ ਲੰਮਾ ਵਿਖਿਆਨ ਨਹੀਂ ਕਰਨਾ ਚਾਹੁੰਦਾ, ਪਰ ਇੱਕੋ ਸੁਨੇਹਾ ਦੇਣਾ ਚਾਹੁੰਦਾ ਕਿ ਹੁਣ ਅਸੀਂ ਇਤਿਹਾਸ ਦੇ ਉਹ ਦੌਰ 'ਚ ਦਾਖਲ ਹੋ ਚੁੱਕੇ ਹਾਂ ਜਾਂ ਹੋਣ ਜਾ ਰਹੇ ਹਾਂ, ਜਦੋਂ ਬਹੁਤ ਵੱਡੀਆਂ ਤਬਦੀਲੀਆਂ ਸੰਸਾਰ ਪੱਧਰ ਤੇ ਵਾਪਰਨੀਆਂ। ਉਹ ਦੌਰ ਆਮ ਨਹੀਂ ਹੁੰਦੇ, ਕਈ ਵਾਰ ਸਦੀਆਂ ਨਿਕਲ ਜਾਂਦੀਆਂ, ਦੁਨੀਆ ਦੇ ਵਿੱਚ ਕੋਈ ਵੱਡੀ ਤਬਦੀਲੀ ਨਹੀਂ ਆਉਂਦੀ। ਇੱਕ ਵਾਰ ਵਾਹੇ ਗਏ ਰਾਜਸੀ ਨਕਸ਼ੇ ਉਹੀ ਚੱਲੀ ਜਾਂਦੇ ਨੇ, ਪਰ ਫਿਰ ਕੋਈ ਦੌਰ ਆਉਂਦਾ ਇਤਿਹਾਸ ਦਾ ਜਦੋਂ ਉਹ ਜਿਹੜੇ ਨਕਸ਼ਿਆਂ ਦੀਆਂ ਲਕੀਰਾਂ ਉਹ ਦੁਬਾਰਾ ਵਾਹੀਆਂ ਜਾਂਦੀਆਂ, ਤੇ ਉਹ ਵਾਹੁਣ ਵਾਲੇ ਉਹੀ ਹੋਣਗੇ ਜਿਨ੍ਹਾਂ ਦੇ ਹੱਥ 'ਚ ਕੁਛ ਨਾ ਕੁਛ ਹੋਊ, ਕੋਈ ਤਾਕਤ ਹੋਊਗੀ। ਐਵੇਂ ਕਿਸੇ ਨੇ ਤੁਹਾਨੂੰ ਲਕੀਰ ਨਕਸ਼ਾ ਵਾਹ ਕੇ ਨਹੀਂ ਦੇ ਦੇਣਾ। ਸੋ ਉਹਦੇ ਵਾਸਤੇ ਸਾਨੂੰ ਤਿਆਰ ਹੋਣਾ ਪਊ ਹਰ ਪੱਖ ਤੋਂ। ਤੇ ਇਹਦੇ ਵਾਸਤੇ ਮੈਂ, ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ, ਮੈਂ ਇੱਕੋ ਗੱਲ ਜਿਹੜੀ ਮੈਂ ਮਹਿਸੂਸ ਕੀਤੀ ਹੈ Punjab ਵਿੱਚ ਰਹਿੰਦਿਆਂ ਤੇ ਬਾਹਰ ਵਿਚਰਦਿਆਂ ਵੀ, ਕਿ ਦੁਸ਼ਮਣ ਆਪਦੇ ਹਮਲੇ ਦੇ ਢੰਗ ਬਦਲਦਾ ਰਹਿੰਦਾ। ਇਹ ਕਈ ਮੌਕੇ ਹੁੰਦੇ ਨੇ ਜਦੋਂ ਉਹ ਸਾਨੂੰ ਜਿਸਮਾਨੀ ਤੌਰ ਤੇ ਕਤਲ ਕਰਦਾ ਹੈ, ਪਰ ਕੁਝ ਮੌਕੇ ਹੁੰਦੇ ਨੇ ਜਦੋਂ ਉਹ ਸਾਨੂੰ ਮਾਨਸਿਕ ਤੌਰ ਤੇ ਮਾਰਨ ਦੇ ਸਾਧਨ ਤਿਆਰ ਕਰਦਾ ਹੈ। ਤੇ ਮਾਨਸਿਕ ਤੌਰ ਤੇ ਮਾਰਨ ਦਾ ਇੱਕ ਸਾਧਨ ਇਹ ਹੁੰਦਾ ਕਿ ਜਿਹੜੀ ਚੀਜ਼ ਤੇ ਕੌਮ ਮਾਣ ਕਰ ਰਹੀ ਹੈ, ਇੱਕ ਅਜਿਹਾ ਬਿਰਤਾਂਤ ਰਚ ਦਿੱਤਾ ਜਾਵੇ ਕਿ ਕੌਮ ਉਸੇ ਨੂੰ ਜਿਵੇਂ ਇੱਕ ਜਿਵੇਂ ਉਹਨੂੰ ਸ਼ਰਮ ਆਉਣ ਲੱਗੇ ਕਿ ਇਹ ਸਾਥੋਂ ਕੋਈ ਗੱਲ ਬਹੁਤ ਗਲਤ ਹੋ ਗਈ।
ਜਿਹੜੀ ਗੱਲ ਤੇ ਕੌਮ ਨੂੰ ਬਹੁਤ ਮਾਣ ਕਰਨਾ ਚਾਹੀਦਾ, ਉਹਦਾ ਇੱਕ ਵਰਤਾਂਤ ਰਚ ਕੇ ਲੋਕਾਂ ਦੇ ਮਨਾਂ 'ਚ ਇਹ ਵਿਚਾਰ ਭਰ ਦਿੱਤੇ ਜਾਂਦੇ ਨੇ ਕਿ ਉਹ ਸਾਥੋਂ ਬਹੁਤ ਗਲਤੀ ਹੋ ਗਈ। ਉਹ ਤੇ ਫਿਰ ਮਾਣ ਕੀ ਕਰਨਾ, ਉਹ ਫਿਰ ਜਿਹੜੇ ਜੁਝਾਰੂ ਹੁੰਦੇ, ਜਿਨ੍ਹਾਂ ਨੇ ਉਹ ਇਤਿਹਾਸ ਰਚਿਆ ਸ਼ਾਨਦਾਰ, ਉਹ ਲੋਕਾਂ ਦੀਆਂ ਨਜ਼ਰਾਂ 'ਚ ਦੋਸ਼ੀ ਬਣਾ ਦਿੱਤੇ ਜਾਂਦੇ ਨੇ। ਸੋ ਮੈਂ ਬਹੁਤੀ ਬੁਝਾਰਤ ਨਾ ਪਾਵਾਂ। ਹੁਣ ਇਸ ਮੌਕੇ ਜਿਹੜਾ ਵੱਡਾ ਵਰਤਾਂਤ ਚੱਲ ਰਿਹਾ ਉਹ ਇਹ ਚੱਲ ਰਿਹਾ ਕਿ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਸਿੱਖਾਂ ਨੂੰ ਹਥਿਆਰ ਨਹੀਂ ਚੁੱਕਣੇ ਚਾਹੀਦੇ ਸੀ, ਉਹ ਜੰਗ ਨਹੀਂ ਲੜਨੀ ਚਾਹੀਦੀ ਸੀ, ਉਹਦੇ 'ਚ ਅਸੀਂ ਨੁਕਸਾਨ ਬਹੁਤ ਕਰਵਾ ਲਿਆ, ਅਸੀਂ ਕੋਈ ਕਮਾਈ ਨਹੀਂ ਕੀਤੀ, ਅਸੀਂ ਕੁਛ ਨਹੀਂ ਖੱਟਿਆ। ਇਹ ਜਿਹੜਾ ਕਮਾਈ ਨੂੰ ਦੇਖਣ ਦਾ ਤਰੀਕਾ ਹੈ, ਇਹ ਇੱਕ ਨਫੇ ਨੁਕਸਾਨ ਵਾਲੀ ਬਿਰਤੀ। ਇਸ ਹਿਸਾਬ ਨਾਲ ਜੇ ਤੁਸੀਂ ਆਪਦੇ ਇਤਿਹਾਸ ਨੂੰ ਦੇਖੋਗੇ ਤਾਂ ਉਹ ਇਤਿਹਾਸ ਬਹੁਤ ਹੀ ਹੋਰ ਤਰ੍ਹਾਂ ਦਿਸਣ ਲੱਗ ਜੂ। ਫਿਰ ਤੁਸੀਂ ਗਦਰੀ ਬਾਬਿਆਂ ਤੇ ਕਿਵੇਂ ਮਾਣ ਕਰੋਗੇ ਕਿ ਜਿਨ੍ਹਾਂ ਨੇ ਇੰਨੀ ਲੜਾਈ ਲੜੀ, ਜੰਗ ਲੜੀ, ਕੀ ਖੱਟਿਆ? ਹੋਰ ਇਕੱਲੇ ਇਕੱਲੇ ਗਦਰੀ ਬਾਬਿਆਂ ਦਾ ਨਹੀਂ, ਤੁਸੀਂ ਸਾਰਾ ਇਤਿਹਾਸ ਦੇਖ ਲਓ, ਚਮਕੌਰ ਦੀ ਗੜ੍ਹੀ ਤੋਂ ਲੈ ਕੇ ਅਨੰਦਪੁਰ ਸਾਹਿਬ ਦੀ ਜੰਗ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਜੰਗ ਤੋਂ ਲੈ ਕੇ ਉਹ ਸਾਰੀਆਂ ਜੰਗਾਂ ਦਾ ਇਮੀਡੀਏਟ ਫੌਰੀ ਤੌਰ ਤੇ ਨਤੀਜਾ ਕੀ ਨਿਕਲਿਆ। ਪਰ ਉਹ ਜੰਗਾਂ ਜ਼ਮੀਨ ਤਿਆਰ ਕਰ ਰਹੀਆਂ ਸੀ, ਜਿਹਦੇ ਵਿੱਚੋਂ ਅਠਾਰਾਂ ਸੌ ਆਪਣ ਜਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੇ ਕਿਲ੍ਹੇ ਤੇ ਖਾਲਸਾਈ ਨਿਸ਼ਾਨ ਝੁਲਾਇਆ। ਤੇ ਜੇ ਉਹ ਜੰਗਾਂ ਨਾ ਹੁੰਦੀਆਂ, ਉਹ ਜ਼ਮੀਨ ਤਿਆਰ ਨਾ ਕੀਤੀ ਹੁੰਦੀ, ਤਾਂ ਉਹ ਰਾਜ ਕਿਸੇ ਅਸਮਾਨ ਚੋਂ ਨਹੀਂ ਸੀ ਟਪਕ ਪੈਣਾ। ਸੋ ਅੱਜ ਮੈਂ ਜੋ ਮਹਿਸੂਸ ਕਰ ਰਿਹਾ, ਉੱਥੇ ਬਹੁਤ ਸਾਰੇ ਸਾਡੇ ਹੀ ਬੰਦੇ, ਸਾਡੇ ਹੀ ਆਗੂ, ਸਾਡੇ ਹੀ ਵਿਦਵਾਨ, ਸਾਡੇ ਹੀ ਬੁਲਾਰੇ ਵਾਰ-ਵਾਰ ਇਹ ਕਹਿ ਰਹੇ ਨੇ ਕਿ ਉਸ ਮੌਕੇ ਸਾਥੋਂ ਗਲਤੀ ਹੋ ਗਈ, ਜੇ ਕਿਤੇ ਅਸੀਂ ਉਸ ਮੌਕੇ ਗਲਤੀ ਨਾ ਕਰਦੇ ਤਾਂ ਅੱਜ ਅਸੀਂ ਪਤਾ ਨਹੀਂ ਕੀ ਕੁਛ ਹਾਸਲ ਕਰੀ ਬੈਠੇ ਹੁੰਦੇ। ਪਰ ਇਹ ਤੁਸੀਂ ਮਤ ਭੁੱਲੋ ਕਿ ਕਿਸੇ ਨੇ ਬੇਰਾਂ ਵੱਟੇ ਨਹੀਂ ਸੀ ਪੁੱਛਣਾ। ਜੇ ਇੰਨਾ ਲਹੂ ਨਾ ਡੁੱਲਿਆ ਹੁੰਦਾ, ਇੰਨੀਆਂ ਸ਼ਹਾਦਤਾਂ ਨਾ ਹੋਈਆਂ ਹੁੰਦੀਆਂ, ਪਤਾ ਨਹੀਂ ਕਿਵੇਂ ਬੰਦੇ ਕਹਿ ਦਿੰਦੇ ਨੇ। ਤੁਸੀਂ ਉਹ ਦਿਨ ਯਾਦ ਕਰੋ ਜਦੋਂ ਮਤਲਬ ਐਡੀ ਦੁਨੀਆ ਦੀ ਕਹਿੰਦੀ ਕਹਾਉਂਦੀ ਹਕੂਮਤ ਦੀ ਭੂਤਨੀ ਪਵਾ ਕੇ ਰੱਖ ਦਿੱਤੀ ਸੀ, ਉਹ ਵੀ Punjab ਦੇ ਮੈਦਾਨ ਦੇ ਵਿੱਚ ਜਿੱਥੇ ਕੋਈ ਲੁਕਣ ਨੂੰ ਜਗ੍ਹਾ ਨਹੀਂ, ਕਿਤੇ ਕੋਈ ਪਹਾੜ ਨਹੀਂ, ਕਿਤੇ ਕੋਈ ਜੰਗਲ ਨਹੀਂ, ਕਿਵੇਂ ਨੰਗੇ ਧੜ ਹਜ਼ਾਰਾਂ ਦੀ ਗਿਣਤੀ 'ਚ ਸੂਰਮੇ ਜੂਝੇ। ਸੋ ਇਹ ਜਿਹੜੀ ਜੰਗ ਦਾ ਇੱਕ ਮੋਰਚਾ ਹੁੰਦਾ ਬਿਰਤਾਂਤ ਦਾ, ਕਿ ਤੁਸੀਂ ਅਜਿਹਾ ਬੋਲ ਬੋਲ ਕੇ ਲਿਖ ਲਿਖ ਕੇ ਲੋਕਾਂ ਦੇ ਮਨਾਂ 'ਚ ਗੱਲ ਕਰਦੇ ਹੋ ਕਿ ਉਹ ਸਾਥੋਂ ਬਹੁਤ ਵੱਡੀ ਭੁੱਲ ਹੋ ਗਈ। ਸੋ ਉਹ ਇੱਕ ਯਤਨ ਚੱਲ ਰਿਹਾ ਤੇ ਉਹਦਾ ਸਾਨੂੰ ਉਹ ਤੋਂ ਸਾਨੂੰ ਚੌਕਸ ਰਹਿਣਾ ਚਾਹੀਦਾ, ਉਸ ਦਾ ਮੁਕਾਬਲਾ ਸਾਨੂੰ ਆਪਦਾ ਵਰਤਾਂਤ ਰਚ ਕੇ ਕਰਨਾ ਚਾਹੀਦਾ। ਤੇ ਇਸ ਲੜੀ 'ਚ ਬਹੁਤ ਕੁਛ ਲਿਖਿਆ ਜਾ ਰਿਹਾ, ਬਹੁਤ ਸਾਰੇ ਸਾਡੇ ਜਿਹੜੇ ਉਸ ਮੌਕੇ ਦੇ ਉੱਤੇ ਜੁਝਾਰੂ ਸੀ ਉਹ ਵੀ ਆਪਦੀਆਂ ਯਾਦਾਂ ਲਿਖ ਰਹੇ ਨੇ। ਤੇ ਭਾਈ ਦਲਜੀਤ ਸਿੰਘ ਬਿੱਟੂ ਨੇ ਆਪਦੇ ਜੋ ਅਨੁਭਵ ਦੇ ਵਿੱਚੋਂ ਜੋ ਕੁਛ ਆਪਣੇ ਪਿੰਡੇ ਤੇ ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਹੰਢਾਇਆ, ਦੋ ਵੱਡੀਆਂ ਕਿਤਾਬਾਂ ਉਹ ਨਾਲ ਉਹ ਕੌਮ ਦੀ ਝੋਲੀ ਪਾ ਚੁੱਕੇ। ਸੋ ਮੇਰਾ ਖਿਆਲ ਹੈ ਕਿ ਉਹ ਕਿਤਾਬਾਂ ਸਾਡਾ ਹਥਿਆਰ ਹੈ ਇਸ ਤਰ੍ਹਾਂ ਦੇ ਬਿਰਤਾਂਤ ਨੂੰ ਪਛਾੜਨ ਵਾਸਤੇ। ਸੋ ਇਸ ਫਰੰਟ ਦੇ ਉੱਤੇ ਸਾਨੂੰ ਚੌਕਸ ਰਹਿਣਾ ਚਾਹੀਦਾ, ਕਿਉਂਕਿ ਜੰਗ ਨਿਰੇ ਨਾਅਰਿਆਂ ਨਾਲ ਨਹੀਂ ਜਿੱਤੀ ਜਾਂਦੀ, ਜੰਗ ਕਿਸੇ ਨਾ ਕਿਸੇ ਰਣਨੀਤੀ ਬਣਾ ਕੇ ਜਿੱਤੀ ਜਾਂਦੀ ਹੈ ਤੇ ਹਰ ਮੋਰਚੇ ਤੇ ਦੁਸ਼ਮਣ ਨਾਲ ਟੱਕਰ ਲੈਣੀ ਪੈਂਦੀ ਹੈ। ਕਿਤੇ ਵੀ ਅਵੇਸਲੇ ਹੋਣ ਦੀ ਲੋੜ ਨਹੀਂ ਤੇ ਉਹਦੀ ਜ਼ਮੀਨ ਵਰਤਾਂਤ ਨੇ ਤਿਆਰ ਕਰਨੀ ਹੁੰਦੀ ਹੈ। ਸੋ ਮੇਰਾ ਖਿਆਲ ਹੈ ਕਿ ਅੱਜ ਦੇ ਮੌਕੇ ਬਹੁਤਾ ਸਮਾਂ ਨਹੀਂ ਕਿ ਆਪਾਂ ਖੁੱਲ੍ਹ ਕੇ ਵਿਚਾਰਾਂ ਕਰ ਸਕੀਏ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਫਿਰ ਮੌਕਾ ਮਿਲਿਆ ਖੁੱਲ੍ਹ ਕੇ ਫਿਰ ਆਪਾਂ ਆਪਣਾ ਵਿਚਾਰ ਸਾਂਝੇ ਕਰਾਂਗੇ। ਸੋ ਹੁਣ ਆਗਿਆ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।